ਹਾਂਜੀ ਦੋਸਤੋ, ਜਦੋਂ ਦਲਜੀਤ ਅਨੰਤ ਅੰਬਾਨੀ ਦੇ ਪ੍ਰੀ ਵੈਡ ਤੇ ਪਰਫੋਰਮ ਕਰ ਰਿਹਾ ਹੁੰਦਾ ਹੈ ਤਾਂ ਉਸ ਟਾਈਮ ਦੀ ਇੱਕ ਵੀਡੀਓ ਕਲਿੱਪ ਸੋਸ਼ਲ ਮੀਡੀਆ ਉੱਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਅਨੰਤ ਅੰਬਾਨੀ ਦਲਜੀਤ ਨੂੰ ਕਹਿ ਰਿਹਾ ਹੁੰਦਾ ਕਿ 20 ਮਿੰਟ ਦੀ ਹੋਰ ਪਰਫੋਰਮ ਕਰ ਦੇ। ਅੱਗੋਂ ਦਲਜੀਤ ਜਵਾਬ ਦਿੰਦਾ ਹੋਇਆ ਕਹਿੰਦਾ ਹੈ ਕਿ 20 ਮਿੰਟ ਛੱਡੋ, ਮੈਂ 30 ਮਿੰਟ ਦੀ ਹੋਰ ਪਰਫੋਰਮ ਕਰ ਦਿੰਦਾ। ਇਸ ਗੱਲ ਨੂੰ ਸੁਣਦੇ ਹੀ ਜਿਹੜੇ ਆਪਣੇ ਕਿਸਾਨ ਭਰਾ ਸੰਭੂ ਬਾਰਡਰ ਤੇ ਬੈਠੇ ਹਨ, ਦਲਜੀਤ ਦਾ ਉਹਨਾਂ ਨੇ ਬਹੁਤ ਜ਼ਿਆਦਾ ਵਿਰੋਧ ਕੀਤਾ। ਸੰਭੂ ਬਾਰਡਰ ਕੰਮ ਕਰ ਰਿਹਾ ਹੈ। ਹੋਰ ਵੀਰ ਲਿਖਦਾ ਹੈ ਕਿ 8 ਕਰੋੜ ਰੁਪਈਏ ਲਏ ਹਨ ਉਹਨਾਂ ਨੇ ਅੰਬਾਨੀ ਤੋਂ। ਅਗਲਾ ਵੀਰ ਲਿਖਦਾ ਹੈ ਕਿ ਇੱਥੇ ਮੌਤ ਮਿਲਣੀ ਹੈ, ਇੱਥੇ ਕਿਹਨੇ ਆਉਣਾ, ਇੱਥੇ 8 ਕਰੋੜ ਰੁਪਈਏ ਮਿਲੇ ਹਨ। ਵੈਸੇ ਦੋਸਤੋ, ਇਸ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਹਨ, ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦੇਣਾ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ।